ਸੰਗਤਾਂ ਨੇ ਇਤਿਹਾਸ ਸੁਣਨਾ, ਸਾਰੀਆਂ ਸੰਗਤਾਂ ਬੈਠੀ ਜਾਓ, ਬਹਿ ਜਾਓ ਭਾਈ, ਬਹਿ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਜੀ ਨੇ ਹੁਣੇ ਹੀ ਦਿਨ ਬਾਬਾ ਜੀ ਦੇ ਦਰਸ਼ਨ ਕੀਤੇ ਹਨ। ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਦੀ ਹੈ। ਬਾਬਾ ਜੀ ਇੱਥੇ ਛੋਟੀ ਉਮਰ ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਦਿਆਂ ਨੂੰ ਤਿੰਨ ਬੱਕਰੀਆਂ, ਸ਼ੇਰ, ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਦੀਆਂ ਇਹ ਬੱਕਰੀਆਂ 775 ਵਰਸ ਲੰਬੇ ਦੀਆਂ ਨੇ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਇਹ ਬੱਕਰੀਆਂ 775 ਵਰਸ ਲੰਬੇ ਦੀਆਂ ਨੇ। ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ, ਤੁਹਾਡਾ ਦੁੱਧ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਸਾਡੀ ਰੱਖੀ ਵੀ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ 121 ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਾ ਸ਼ਾਹ ਨੂੰ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਿੰਦਵੜੀ ਨਾਂ ਦੇ ਸਥਾਨ ਤੇ ਇੱਕ ਮਿਰਤਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨਿੰਮਦੀ ਛੜੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਨਾਰਾਜ਼ ਹੋ ਗਏ। ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਵਿੱਚ ਰਹਿ ਕੇ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦਾ ਬਦਲੇ ਜਾਤ ਮੀਆਂ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਸ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜ੍ਹੇ ਜਿਹਾ ਅੱਗੇ ਬੈਠ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਹੁਕਮ ਵੀ ਤੁਹਾਡਾ ਤੇ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ ਹੋ, ਸਿਫਤਾਂ ਮੈਂ ਕਰਨਾ ਤੁਹਾਡੇ ਕੋਲੋਂ ਵਰ ਲੈ ਕੇ ਹੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਵਰ ਲਈ ਕੌਣ ਆਵੇਗਾ? ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ, ਤੁਸੀਂ ਜਾਓ, ਯਾਤਰਾ ਸਫਲ ਉਸੇ ਦੀ ਹੋਊਗੀ ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ, ਜਿਹੜਾ ਤੁਹਾਡੇ ਨਾਲ ਜਾਊ ਉਹਦੀ ਯਾਤਰਾ ਸਫਲ ਨਹੀਂ ਹੋਇਆ ਕਰੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ, ਸ਼ੇਰ, ਕੁੱਤਾ ਲੈ ਕੇ ਇੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਨਿੰਮ ਦੀ ਛੜੀ ਸਰਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇੱਥੇ ਆ ਕੇ ਬਾਬਾ ਜੀ ਨੇ ਸਿਰਫ 13 ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਐਸੇ ਐਸੇ ਅਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਮਾਲਾ ਭੇਂਟ ਕੀਤਾ, ਅਰਦਾਸ ਕੀਤੀ ਤੇ ਵਰਦਾਨ ਬਖਸ਼ਿਆ, ਸਾਈਂ ਜੀ, ਜਿਹੜੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰਨਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਅੱਗੇ ਆਈਆਂ ਸੰਗਤਾਂ ਨੂੰ ਇੱਕ ਬੇਨਤੀ ਕਰਨੀ ਹੈ, ਇਹਨਾਂ ਬਾਬਿਆਂ ਦਾ ਕੋਈ ਵੀ ਸੇਵਾਦਾਰ ਬਾਹਰ ਪਿੰਡਾਂ 'ਚ ਕਿਸੇ ਵੀ ਕਿਸਮ ਦੀ ਉਗਰਾਹੀ ਕਰਨ ਨਹੀਂ ਜਾਂਦੇ। ਜੋ ਵੀ ਸੰਗਤਾਂ ਆਪਣੀ ਸ਼ਰਧਾ ਅਨੁਸਾਰ ਇਸ ਤਰ੍ਹਾਂ ਇੱਥੇ ਮਾਇਆ ਅਰਦਾਸ ਕਰਾ ਕੇ ਜਾਂਦੀਆਂ ਹਨ, ਉਸੇ ਮਾਇਆ ਦੇ ਨਾਲ ਬਾਬਾ ਜੀ ਦਾ ਲੰਗਰ ਚਲਾਇਆ ਜਾਂਦਾ ਹੈ। ਇਸ ਵੇਲੇ ਬਾਬਾ ਜੀ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਸੋ ਆਈਆਂ ਸੰਗਤਾਂ ਬਾਬਾ ਜੀ ਦੇ ਲੰਗਰਾਂ ਦੀ ਸੇਵਾ 'ਚ, ਬਾਬਾ ਜੀ ਦੀਆਂ ਇਮਾਰਤਾਂ ਦੀ ਸੇਵਾ 'ਚ ਆਪਣੇ ਨੇਕ ਕਮਾਈਆਂ ਵਿੱਚੋਂ ਬਚਰ ਕੇ ਹਿੱਸਾ ਪਾਓ। ਵਾਹਿਗੁਰੂ ਨਾਮ ਦਾਨ ਬਖਸ਼ੇ, ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ। ਸੱਚੇ ਪਾਤਸ਼ਾਹ।